ਸਾਡੇ ਕੋਲ ਤਕਰੀਬਨ ਹਰ ਰੋਜ਼ ਸੱਤਰ ਤੋਂ ਉੱਪਰ ਮਰੀਜ਼ ਇੱਥੇ ਆਉਂਦੇ ਆ। ਅਸੀਂ ਉਹਨਾਂ ਸਾਰੇ ਮਰੀਜ਼ਾਂ ਨੂੰ ਲੋੜ ਮੁਤਾਬਕ ਦਵਾਈਆਂ ਵੀ ਦਿੰਦੇ ਹਾਂ। ਜੇ ਕਿਸੇ ਨੂੰ ਕੋਈ ਟੈਸਟ ਦੀ ਲੋੜ ਹੁੰਦੀ ਆ, ਉਸਦਾ ਟੈਸਟ ਵੀ ਕਰਵਾਉਂਦੇ ਹਾਂ।
ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਅਵੇਲੇਬਲ ਹੈ, ਜੋ ਸਾਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰ ਤਰ੍ਹਾਂ ਦੇ ਪੇਸ਼ੈਂਟ ਲਈ, ਤੇ ਸਾਰੇ ਦਵਾਈਆਂ ਫ੍ਰੀ ਨੇ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ। ਚਾਲੀ ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, ਅੱਸੀ ਕਿਸਮ ਦੀਆਂ ਦਵਾਈਆਂ, ਨੱਬੇ ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਇਲਾਕੇ ਦੇ ਲੋਕ ਬਹੁਤ ਧੰਨਵਾਦ ਕਰਦੇ ਹੈ। ਵਧੀਆ ਦਵਾਈ ਮਿਲ ਰਹੀ ਹੈ, ਵਧੀਆ ਟੈਸਟ ਹੋ ਰਹੇ ਨੇ free of cost.
Punjab government ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਜ਼ੁਰਗਾਂ ਤੇ ਬੱਚਿਆਂ ਦਾ ਤੇ ਬੀਬੀਆਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਦੇ ਵਿੱਚ ਇਹ ਕਲੀਨਿਕ ਖੋਲ੍ਹਿਆ।
ਜਗਨਨਾਥ ਰਥ ਯਾਤਰਾ ਦੇ ਵਿੱਚ ਸ਼ਾਮਲ ਹੋਏ ਗੌਤਮ ਅਡਾਨੀ, ਪੂਰੇ ਪਰਿਵਾਰ ਸਮੇਤ ਲਿਆ ਭਗਵਾਨ ਜਗਨਨਾਥ ਦਾ ਆਸ਼ੀਰਵਾਦ। ਪਤਨੀ ਪ੍ਰੀਤੀ ਅਤੇ ਬੇਟੇ ਕਰਨ ਦੇ ਨਾਲ ਕੀਤੀ ਪੂਜਾ ਅਰਚਨਾ। ਓਡੀਸ਼ਾ ਦੇ ਪੁਰੀ ਦੇ ਵਿੱਚ ਚੱਲ ਰਹੀ ਜਗਨਨਾਥ ਯਾਤਰਾ ਦਾ ਅੱਜ ਦੂਸਰਾ ਦਿਨ ਹੈ। ਇਸੇ ਦੌਰਾਨ ਲੱਖਾਂ ਸ਼ਰਧਾਲੂ ਉੱਥੇ ਪਹੁੰਚ ਰਹੇ ਨੇ। ਉਹਨਾਂ ਦੇ ਵੱਲੋਂ ਭਗਵਾਨ ਜਗਨਨਾਥ ਦੇ ਦਰਸ਼ਨ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੇ ਰਥ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਇਸੇ ਦੌਰਾਨ ਅਡਾਨੀ ਸਮੂਹ ਦੇ ਚੇਅਰਮੈਨ ਗੌਤਮ ਅਡਾਨੀ ਵੀ ਸ਼ਨੀਵਾਰ ਨੂੰ ਓਡੀਸ਼ਾ ਦੇ ਪੁਰੀ ਵਿੱਚ ਪਹੁੰਚੇ। ਉਹਨਾਂ ਦੇ ਵੱਲੋਂ ਭਗਵਾਨ ਜਗਨਨਾਥ ਦੇ ਦਰਸ਼ਨ ਕੀਤੇ ਗਏ। ਮੰਦਿਰ ਦੇ ਵਿੱਚ ਵੀਹ ਮਿੰਟ ਤੱਕ ਦਰਸ਼ਨ ਪੂਜਨ ਕਰਨ ਤੋਂ ਬਾਅਦ ਉਹਨਾਂ ਨੇ ਭਗਵਾਨ ਦੇ ਰੱਥਾਂ ਦੀ ਵੀ ਪੂਜਾ ਕੀਤੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪ੍ਰਯਾਗਰਾਜ ਮਹਾਕੁੰਭ ਦੇ ਵਿੱਚ ਸੇਵਾ ਕਰ ਚੁੱਕਾ ਹੈ ਅਡਾਨੀ ਪਰਿਵਾਰ ਅਤੇ ਹੁਣ ਓਡੀਸ਼ਾ ਦੇ ਪੁਰੀ ਵਿੱਚ ਚੱਲ ਰਹੀ ਜਗਨਨਾਥ ਰਥ ਯਾਤਰਾ ਦੌਰਾਨ ਵੀ ਉਹਨਾਂ ਦੇ ਵੱਲੋਂ ਸੇਵਾ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਵੱਲੋਂ ਭਗਤਾਂ ਲਈ ਪ੍ਰਸਾਦ ਸੇਵਾ ਦੀ ਵਿਵਸਥਾ ਵੀ ਕੀਤੀ ਗਈ ਹੈ। ਰਥ ਯਾਤਰਾ ਵਿੱਚ ਸ਼ਾਮਲ ਹੋਣ ਵਾਲੇ ਲੱਖਾਂ ਭਗਤਾਂ ਅਤੇ ਸੇਵਾਦਾਰਾਂ ਨੂੰ ਅਡਾਨੀ ਗਰੁੱਪ ਦੇ ਵੱਲੋਂ ਭੋਜਨ ਉਪਲਬਧ ਕਰਵਾਇਆ ਜਾ ਰਿਹਾ ਹੈ। ਛੱਬੀ ਜੂਨ ਤੋਂ ਸ਼ੁਰੂ ਇਸ ਵਿਵਸਥਾ ਦੇ ਤਹਿਤ ਅੱਠ ਜੁਲਾਈ ਤੱਕ ਅਡਾਨੀ ਗਰੁੱਪ ਚਾਲੀ ਲੱਖ ਲੋਕਾਂ ਨੂੰ ਭੋਜਨ ਅਤੇ ਪਾਣੀ ਵੰਡਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅਡਾਨੀ ਗਰੁੱਪ ਮਹਾਕੁੰਭ ਮੇਲੇ ਦੇ ਵਿੱਚ ਵੀ ਇਸਕੌਨ ਅਤੇ ਗੀਤਾ ਪ੍ਰੈਸ ਦੀ ਮਦਦ ਦੇ ਨਾਲ ਵੱਡੇ ਪੈਮਾਨੇ ਦੇ ਉੱਤੇ ਭੋਜਨ ਦੀ ਵਿਵਸਥਾ ਕਰ ਚੁੱਕਾ ਹੈ। ਇੱਕੀ ਜਨਵਰੀ ਨੂੰ ਚੇਅਰਮੈਨ ਗੌਤਮ ਅਡਾਨੀ ਨੇ ਖੁਦ ਕੁੰਭ ਪਹੁੰਚ ਕੇ ਮਹਾਪ੍ਰਸਾਦ ਦੀ ਸੇਵਾ ਦੇ ਵਿੱਚ ਹਿੱਸਾ ਲਿਆ ਸੀ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸਕੌਨ ਦੇ ਕਿਚਨ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਸ਼ਰਧਾਲੂਆਂ ਲਈ ਭੋਜਨ ਤਿਆਰ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਗੌਤਮ ਅਡਾਨੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਲੰਗਰ ਸੇਵਾ ਦੇ ਵਿੱਚ ਹਿੱਸਾ ਲਿਆ ਗਿਆ ਅਤੇ ਸ਼ਰਧਾਲੂਆਂ ਨੂੰ ਪ੍ਰਸਾਦ ਵੰਡਿਆ ਵੀ ਗਿਆ ਅਤੇ ਖੁਦ ਵੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਸ ਪ੍ਰਸਾਦ ਨੂੰ ਗ੍ਰਹਿਣ ਕੀਤਾ ਗਿਆ।
ਅਡਾਨੀ ਗਰੁੱਪ ਵੱਲੋਂ ਪੂਰੀ ਰਥ ਯਾਤਰਾ ਦੇ ਦੌਰਾਨ ਸ਼ਰਧਾਲੂਆਂ ਲਈ ਮੁਫਤ ਭੋਜਨ ਅਤੇ ਗਰਮੀ ਤੋਂ ਬਚਣ ਲਈ ਸ਼ਹਿਰ ਭਰ ਦੇ ਵਿੱਚ ਠੰਡੇ ਪਾਣੀ ਦੇ ਕਾਊਂਟਰ ਲਗਾਏ ਗਏ ਨੇ। ਇਸ ਮੌਕੇ ਗੌਤਮ ਅਡਾਨੀ ਨੇ ਕਿਹਾ ਕਿ ਸੇਵਾ ਹੀ ਸਾਧਨਾ ਹੈ। ਇਸ ਨੂੰ ਧਿਆਨ ਰੱਖਦੇ ਹੋਏ ਛੱਬੀ ਜੂਨ ਤੋਂ ਅੱਠ ਜੁਲਾਈ ਤੱਕ ਪੂਰੀ ਰਥ ਯਾਤਰਾ ਦੌਰਾਨ ਤੀਰਥ ਯਾਤਰੀਆਂ ਅਤੇ ਸੇਵਾ ਵਿੱਚ ਲੱਗੇ ਅਧਿਕਾਰੀਆਂ ਲਈ ਭੋਜਨ ਦੀ ਵਿਵਸਥਾ ਕੀਤੀ ਹੈ। ਅੱਜ ਸਵੇਰੇ ਹੀ ਗੌਤਮ ਅਡਾਨੀ ਓਡੀਸ਼ਾ ਦੇ ਪੁਰੀ ਪਹੁੰਚ ਗਏ ਸੀ। ਉਹਨਾਂ ਦੇ ਵੱਲੋਂ ਥੋੜ੍ਹੀ ਦੇਰ ਬਾਅਦ ਹੀ ਹੋਟਲ ਤੋਂ ਗੁੜੀਚਾ ਮੰਦਰ ਲਈ ਰਵਾਨਗੀ ਕੀਤੀ ਗਈ ਅਤੇ ਭਗਵਾਨ ਜਗਨਨਾਥ ਦੇ ਦਰਸ਼ਨ ਕੀਤੇ ਗਏ। ਦੱਸ ਦਈਏ ਕਿ ਓਡੀਸ਼ਾ ਦੇ ਪੁਰੀ ਵਿੱਚ ਸਾਲਾਨਾ ਜਗਨਨਾਥ ਰਥ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਹੈ। ਅੱਜ ਜਗਨਨਾਥ ਰਥ ਯਾਤਰਾ ਦਾ ਦੂਸਰਾ ਦਿਨ ਹੈ ਔਰ ਇਸੇ ਦੌਰਾਨ ਅੱਜ ਸਵੇਰੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਭਗਵਾਨ ਬਾਲਭਦਰ ਦਾ ਰਥ ਤਾਲ ਧਵਜ ਅਤੇ ਦੁਪਹਿਰ ਬਾਰਾਂ ਵੱਜ ਕੇ ਵੀਹ ਮਿੰਟ ਤੇ ਦੇਵੀ ਸੁਭੱਦਰਾ ਦਾ ਦਰਪਦਲਨ ਰਥ ਅਤੇ ਇਸ ਤੋਂ ਬਾਅਦ ਭਗਵਾਨ ਜਗਨਨਾਥ ਦਾ ਨੰਦੀ ਘੋਸ਼ ਰਥ ਇੱਕ ਵੱਜ ਕੇ ਗਿਆਰਾਂ ਮਿੰਟ ਤੇ ਗੁੜੀਚਾ ਮੰਦਿਰ ਵਿਖੇ ਪਹੁੰਚ ਗਏ। ਦੱਸ ਦਈਏ ਕਿ ਮੁੱਖ ਮੰਦਰ ਤੋਂ ਗੁੜੀਚਾ ਮੰਦਿਰ ਦੀ ਦੂਰੀ ਢਾਈ ਕਿਲੋਮੀਟਰ ਦੇ ਕਰੀਬ ਹੈ। ਗੁੜੀਚਾ ਮੰਦਿਰ ਦੇ ਵਿੱਚ ਭਗਵਾਨ ਨੌਂ ਦਿਨ ਠਹਿਰਨਗੇ ਔਰ ਇਸ ਤੋਂ ਬਾਅਦ ਇੱਥੋਂ ਰਥ ਦੀ ਵਾਪਸੀ ਹੋਵੇਗੀ। ਸ਼ੁੱਕਰਵਾਰ ਨੂੰ ਰਥ ਯਾਤਰਾ ਦੇ ਵਿੱਚ ਦਸ ਲੱਖ ਤੋਂ ਜ਼ਿਆਦਾ ਲੋਕ ਸ਼ਾਮਲ ਹੋਏ ਔਰ ਦੂਸਰੇ ਦਿਨ ਵੀ ਠਾਠਾਂ ਮਾਰਦਾ ਇਕੱਠ ਇਸ ਰਥ ਯਾਤਰਾ ਦੇ ਵਿੱਚ ਸ਼ਾਮਲ ਹੋਇਆ। ਰਥ ਯਾਤਰਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਪੁਰੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਸੁਰੱਖਿਆ ਅਤੇ ਟ੍ਰੈਫਿਕ ਪ੍ਰਬੰਧਨ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਇਹ ਕੈਮਰੇ ਯਾਤਰਾ ਮਾਰਗ ਦੀ ਨਿਗਰਾਨੀ ਦੇ ਨਾਲ-ਨਾਲ ਭੀੜ ਕੰਟਰੋਲ ਵਿੱਚ ਵੀ ਮਦਦ ਕਰ ਰਹੇ ਨੇ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਰਥ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਹਨਾਂ ਕਿਹਾ ਕਿ ਇਹ ਸਾਲ ਦੇ ਵਿੱਚ ਇਕਲੌਤਾ ਇਸ ਤਰੀਕੇ ਦਾ ਮੌਕਾ ਹੁੰਦਾ ਹੈ ਜਦੋਂ ਆਪਣੇ ਗਰਭ ਗ੍ਰਹਿ ਤੋਂ ਨਿਕਲ ਕੇ ਭਗਵਾਨ ਜਗਨਨਾਥ ਰਸਤੇ ਤੇ ਆਉਂਦੇ ਨੇ ਅਤੇ ਆਪਣੇ ਸ਼ਰਧਾਲੂਆਂ ਨੂੰ ਦਰਸ਼ਨ ਦਿੰਦੇ ਨੇ ਅਤੇ ਹਰ ਕੋਈ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦਾ ਹੈ।
देख रहा हूं कि खुद प्रभु लोगों के बीच में आ रहे हैं। एक आध्यात्मिक क्षण नहीं है, पर ये ऐसी एक क्षण है जो अहंकार के सामने नम्रता कैसे उसका भाव दे रही है। महाप्रभु के चरणों में आने का मेरे को सौभाग्य मिला और ये जो प्रसंग है, मेरे जीवन पर सदा एक अनुभूति। प्रभु जगन्नाथ जी से ऐसा है कि मैंने सब कुछ पाया है, मेरे पास कुछ नहीं था और लोगों की कृपा से, भगवान के आशीर्वाद से आज सब कुछ है। और मैंने अपने भारतवर्ष के उज्जवल भविष्य और उड़ीसा के उत्थान के लिए मैं भगवान जगन्नाथ से कि कैसे निरंतर अपना देश प्रगति करता रहे और उसका फल सर्व लोगों को मिले, उसकी प्रार्थना किया।